ਆ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਵੀ ਇਹਨਾਂ ਮੁੰਡਿਆਂ ਨੂੰ ਲਾਹਣਤਾਂ ਹੀ ਪਾਓਗੇ। ਦਰਅਸਲ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ, ਤੁਸੀਂ ਵੇਖੋ ਕਿਵੇਂ ਬਾਈਕ ਤੇ ਸਵਾਰ ਹੋ ਕੇ ਮੁੰਡੇ ਆਉਂਦੇ ਨੇ, ਟੈਂਪੂ ਦੇ ਵਿੱਚ ਘਿਓ ਦੇ ਪੀਪੇ ਪਏ ਹੋਏ ਸਨ। ਮੌਕਾ ਵੇਖਦੇ ਨੇ, ਦਾ ਲੱਗਦਾ ਹੈ ਤੇ ਪੀਪੇ ਚੁੱਕ ਕੇ ਇੱਥੋਂ ਦੀ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਇਹ ਤਸਵੀਰਾਂ ਉੱਥੇ ਲੱਗੇ C C T V ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ, ਜਿਸ ਤੋਂ ਬਾਅਦ ਇਸ ਸਾਰੀ ਗੱਲ ਦਾ ਖੁਲਾਸਾ ਹੁੰਦਾ ਹੈ। ਪਰ ਵੱਡੇ ਸਵਾਲ ਨੇ ਕਿ ਇੱਕ ਕੋਈ ਬੰਦਾ ਘਰੋਂ ਵਿਚਾਰਾ ਤੜਕੇ ਤੜਕੇ ਕੰਮ ਤੇ ਨਿਕਲਿਆ ਕਿ ਉਹਦੇ ਪੀਪੇ ਟੈਂਪੂ 'ਚ ਰੱਖੇ ਹੋਏ ਨੇ, ਤੇ ਉਧਰ ਦੂਜੇ ਪਾਸੇ ਚੋਰ ਜਿਹੜੇ ਨੇ ਇਹ ਵੀ ਸਵੇਰੇ ਸਵੇਰੇ ਚੋਰੀਆਂ ਕਰਨ ਨਿਕਲਦੇ ਨੇ ਤੇ ਮੌਕਾ ਲੱਗਦਿਆਂ ਹੀ ਇਹਨਾਂ ਦੇ ਵੱਲੋਂ ਅਜਿਹੇ ਕਾਂਡ ਕਰ ਦਿੱਤੇ ਜਾਂਦੇ ਨੇ। ਤਾਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਮੁੰਡੇ ਵੇਖੇ ਜਾ ਸਕਦੇ ਨੇ ਜੋ ਕਿ ਆਉਂਦੇ ਨੇ। ਇਹ ਗੁੜ ਬਾਜ਼ਾਰ ਦੱਸਿਆ ਜਾ ਰਿਹਾ ਦੱਸਿਆ ਜਾ ਰਿਹਾ ਕਿ ਇੱਥੇ ਗੁੜ ਮੰਡੀ ਦੇ ਵਿੱਚ ਇਹ ਤਸਵੀਰਾਂ ਜਿਹੜੀਆਂ ਇੱਥੇ ਦੀਆਂ ਸਾਹਮਣੇ ਆਉਂਦੀਆਂ ਨੇ। ਪਟਿਆਲਾ ਦੀ ਇਹ ਗੁੜ ਮੰਡੀ ਹੈ, ਜਿੱਥੇ ਮਿਸ਼ਰੀ ਬਾਜ਼ਾਰ ਦੇ ਵਿੱਚ ਸਵੇਰੇ ਸਵੇਰੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਬੜੇ ਸ਼ਾਤਰਾਨਾ ਤਰੀਕੇ ਦੇ ਨਾਲ ਇਹ ਬੰਦੇ ਜਿਹੜੇ ਨੇ ਇੱਥੋਂ ਅ, ਜਿਹੜੇ ਘਿਓ ਦੇ ਪੀਪੇ ਚੁੱਕ ਕੇ ਰਫੂ ਚੱਕਰ ਹੋ ਗਏ ਨੇ।